ਹਾਂਜੀ ਦੋਸਤੋ, ਕੀ ਹਾਲ ਹੈ? ਉਮੀਦ ਕਰਦਾ ਠੀਕ ਹੋਵੋਗੇ। ਤਾਂ ਜੇ ਤੁਸੀਂ ਮੇਰੀ ਤਰ੍ਹਾਂ ਹੋ ਤਾਂ ਕਦੇ ਨਾ ਕਦੇ ਤੁਹਾਨੂੰ ਵੀ ਇਹ ਸੁਪਨਾ ਆਇਆ ਹੋਣਾ ਕਿ ਤੁਸੀਂ ਕਿਸੇ ਚੀਜ਼ ਤੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਹੋ ਪਰ ਭੱਜ ਨਹੀਂ ਪਾ ਰਹੇ, ਜਾਂ ਤੁਹਾਨੂੰ ਇਹ ਸੁਪਨਾ ਆਇਆ ਹੋਣਾ ਕਿ ਤੁਸੀਂ ਉੱਡ ਪਾ ਰਹੇ ਹੋ, ਜਾਂ ਇਹ ਸੁਪਨਾ ਕਿ ਤੁਸੀਂ ਗੁਆਚੇ ਹੋਏ ਹੋ ਤੇ ਤੁਸੀਂ ਆਪਣੇ ਘਰ ਨਹੀਂ ਪਹੁੰਚ ਪਾ ਰਹੇ, ਜਾਂ ਤੁਸੀਂ ਕਿਸੇ ਨਵੀਂ ਜਗ੍ਹਾ ਹੋ ਤੇ ਉਹ ਨਵੀਂ ਜਗ੍ਹਾ ਜਿਹੜੀ ਹੈਗੀ ਹੈ ਉੱਥੇ ਜਿਹੜੀ ਤੁਹਾਡੀ ਮੰਜ਼ਿਲ ਹੈ ਤੁਸੀਂ ਉੱਥੇ ਨਹੀਂ ਪਹੁੰਚ ਪਾ ਰਹੇ, ਜਾਂ ਤੁਹਾਨੂੰ ਸ਼ਾਇਦ ਇਹ ਸੁਪਨਾ ਕਦੇ ਆਇਆ ਹੋਵੇ ਕਿ ਤੁਹਾਡੇ ਦੰਦ ਟੁੱਟ ਕੇ ਡਿੱਗ ਰਹੇ, ਜਾਂ ਇਹ ਸੁਪਨਾ ਆਇਆ ਹੋਵੇ ਕਿ ਤੁਸੀਂ ਪਬਲਿਕ 'ਚੋਂ ਐਂਡ ਜਦੋਂ ਤੁਸੀਂ ਪਬਲਿਕ 'ਚ ਪਹੁੰਚੇ ਉਦੋਂ ਜਾ ਕੇ ਅਚਾਨਕ ਤੁਹਾਨੂੰ ਪਤਾ ਲੱਗਿਆ ਕਿ ਤੁਸੀਂ ਜਾਂ ਤਾਂ ਨਿਰਵਸਤਰ ਹੋ ਜਾਂ ਤੁਹਾਡੇ ਘੱਟ ਕੱਪੜੇ ਪਾਏ ਹੋਏ ਆ। ਤਾਂ ਇੱਦਾਂ ਦੇ ਸੁਪਨੇ ਮੈਨੂੰ ਲੱਗਦਾ ਸਾਨੂੰ ਸਭ ਨੂੰ ਆਉਂਦੇ ਆ। ਹੋ ਸਕਦਾ ਇਹ ਸਾਰੇ ਸੁਪਨੇ ਤੁਹਾਨੂੰ ਜੋ ਮੈਂ ਗਿਣਾਏ ਉਹ ਸਾਰੇ ਦੇ ਸਾਰੇ ਨਾ ਆਏ ਹੋਣ, ਪਰ ਮੈਨੂੰ ਉਮੀਦ ਹੈ ਕਿ ਦੋ ਤਿੰਨ ਸੁਪਨੇ ਇਹਨਾਂ 'ਚੋਂ ਤੁਹਾਨੂੰ ਜ਼ਰੂਰ ਆਏ ਹੋਣੇ। ਅਤੇ ਜਦੋਂ ਵੀ ਸਾਨੂੰ ਇਸ ਕਿਸਮ ਦੇ ਸੁਪਨੇ ਆਉਂਦੇ ਜੋ ਵਾਰ-ਵਾਰ ਰਿਪੀਟ ਹੁੰਦੇ ਆ, ਤਾਂ ਮਨ 'ਚ ਇੱਕ ਸਵਾਲ ਜ਼ਰੂਰ ਹੁੰਦਾ ਕਿ ਕੀ ਇਹਦਾ ਕੋਈ ਮਤਲਬ ਹੈ, ਕੀ ਇਹ ਸੁਪਨੇ ਦਾ ਕੋਈ ਅਰਥ ਹੈ? ਜਦੋਂ ਮੈਂ ਸੁਪਨੇ ਦੀ ਅਰਥ ਦੀ ਗੱਲ ਕਰ ਰਿਹਾ ਤਾਂ ਮੈਂ ਉਹ ਕਿਸੇ ਅੰਧ ਵਿਸ਼ਵਾਸ ਦੇ ਤੌਰ 'ਤੇ ਨਹੀਂ ਕਰ ਰਿਹਾ। ਉਦਾਹਰਨ ਦੇ ਤੌਰ 'ਤੇ ਕੁਛ ਲੋਕ ਇਹ ਮੰਨਦੇ ਆ ਕਿ ਸੁਪਨਾ ਮਾੜਾ ਆ ਗਿਆ ਤਾਂ ਕੁਛ ਮਾੜਾ ਹੋਣ ਵਾਲਾ ਹੈ, ਚੰਗਾ ਆ ਗਿਆ ਤਾਂ ਚੰਗਾ ਹੋਣ ਵਾਲਾ। ਉਹ ਤਾਂ ਖੈਰ ਅੰਧ ਵਿਸ਼ਵਾਸ ਹੈ, ਆਪਾਂ ਉਹ ਉਹਦੀ ਗੱਲ ਨਹੀਂ ਕਰ ਰਹੇ। ਰੈਦਰ ਆਪਾਂ ਗੱਲ ਕਰ ਰਹੇ ਹਾਂ ਕਿ ਸੁਪਨਾ ਜੋ ਸਾਨੂੰ ਆਉਂਦੇ ਉਹ ਕਿਉਂ ਆਉਂਦੇ ਆ, ਕੀ ਉਹਨਾਂ ਦੇ ਪਿੱਛੇ ਕੋਈ ਰਾਜ਼ ਹੁੰਦਾ ਅਤੇ ਕੀ ਜਿਹੜੇ ਸੁਪਨੇ ਸਾਨੂੰ ਆਉਂਦੇ ਆ ਉਹ ਕਿਸੇ ਤਰੀਕੇ ਨਾਲ ਯੂਜ਼ਫੁਲ ਹੋ ਸਕਦੇ ਆ। ਤਾਂ ਇਸੇ ਬਾਰੇ ਆਪਾਂ ਗੱਲ ਕਰਾਂਗੇ ਅਤੇ ਗੱਲ ਸ਼ੁਰੂ ਆਪਾਂ ਕਰਾਂਗੇ ਇੱਕ ਕਿੱਸੇ ਤੋਂ। ਕਿੱਸਾ ਹੈਗਾ ਜੀ ਸਾਲ ਦੋ ਹਜ਼ਾਰ ਸੱਤ ਦਾ, ਨਹੀਂ ਅੱਠ ਜਾਂ ਸੱਤ ਦਾ। ਮੈਂ ਗ੍ਰੈਜੂਏਸ਼ਨ ਲਈ ਕਾਲਜ ਜੁਆਇਨ ਕੀਤਾ ਅਤੇ ਜਿਵੇਂ ਕਿ ਸਾਡੇ ਟਾਈਮ 'ਚ ਹੁੰਦਾ ਸੀਗਾ, ਖਾਸ ਕਰਕੇ ਜੋ ਬੱਚੇ ਪਿੰਡਾਂ ਤੋਂ ਜਾਂਦੇ ਆ, ਸਾਨੂੰ ਕੋਈ ਮਾਰਗਦਰਸ਼ਨ ਨਹੀਂ ਹੁੰਦਾ ਵੀ ਕਿਹੜਾ ਸਬਜੈਕਟ ਚੂਜ਼ ਕਰਨਾ ਕਿਹੜਾ ਨਹੀਂ। ਤਾਂ ਮੈਨੂੰ ਥੋੜ੍ਹਾ ਜਿਹਾ ਵਿਚਿੱਤਰ ਜਿਹਾ ਨਾਮ ਲੱਗਿਆ ਸਾਈਕੋਲੋਜੀ ਦਾ, ਯਾਨੀ ਮਨੋਵਿਗਿਆਨ ਦਾ, ਤਾਂ ਮੈਂ ਉਹ ਸਿਲੈਕਟ ਕਰ ਲਿਆ। ਹੁਣ ਕਿਸਮਤ ਦੀ ਗੱਲ ਸੀ ਕਿ ਉਹ ਸਬਜੈਕਟ ਬਹੁਤ ਵਧੀਆ ਸੀਗਾ। ਇੱਕ ਦਿਨ ਸਾਡੇ ਟੀਚਰ ਨੇ, ਸ਼ਾਇਦ ਉਹਨਾਂ ਦਾ ਨਾਂ ਰਵਿੰਦਰ ਪੁਰੀ ਸੀਗਾ ਅਤੇ ਬੜੇ ਬਾਕਮਾਲ ਟੀਚਰ ਸੀਗੇ, ਅਤੇ ਉਹ ਸਾਡੀ ਕਲਾਸਿਸ ਥੋੜ੍ਹੀਆਂ ਘੱਟ ਲਾਉਂਦੇ ਸੀ, ਬਾਕੀ ਜਿਹੜੇ ਸਾਡੇ ਪ੍ਰੋਫੈਸਰ ਸੀਗੇ ਉਹ ਜ਼ਿਆਦਾ ਲਾਉਂਦੇ ਸੀਗੇ, ਪਰ ਕਦੇ ਕਦੇ ਉਹ ਲਾਉਂਦੇ ਸੀ। ਅਤੇ ਇੱਕ ਦਿਨ ਮੈਨੂੰ ਯਾਦ ਹੈ ਕਿ ਅਸੀਂ ਬੈਠੇ ਸੀਗੇ ਅਤੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਹਾਨੂੰ ਪਤਾ ਕਿ ਸੁਪਨੇ ਜਿਹੜੇ ਹੁੰਦੇ ਆ ਉਹਨਾਂ ਦਾ ਵੀ ਕੋਈ ਨਾ ਕੋਈ ਅਰਥ ਹੁੰਦਾ। ਮਤਲਬ ਐਗਜ਼ੈਕਟ ਵਰਡਿੰਗ ਉਹਨਾਂ ਦੀ ਕੀ ਸੀ ਉਹ ਤਾਂ ਨਹੀਂ ਮੈਨੂੰ ਯਾਦ, ਬਟ ਉਹਨਾਂ ਨੇ ਲਗਭਗ ਲਗਭਗ ਇੱਦਾਂ ਦੀ ਗੱਲ ਕਹੀ। ਅਤੇ ਮੈਂ ਤੁਹਾਨੂੰ ਦੱਸਾਂ, ਮੈਂ ਸ਼ੁਰੂ ਤੋਂ ਥੋੜ੍ਹਾ ਜਿਹਾ ਸਾਇੰਟੀਫਿਕ ਮਾਈਂਡ ਵਾਲਾ ਇਨਸਾਨ ਰਿਹਾ। ਸ਼ੁਰੂ ਤੋਂ ਤਾਂ ਨਹੀਂ, ਪਰ ਉਸ ਸਮੇਂ ਮੈਂ ਐਟਲੀਸਟ ਸੀਗਾ, ਮੈਨੂੰ ਇੰਨਾ ਯਾਦ ਹੈ। ਅਤੇ ਮੈਂ ਇਮੀਡੀਏਟਲੀ ਮੇਰਾ ਖਿਆਲ ਉੱਧਰ ਹੀ ਗਿਆ ਕਿ ਕਿਸ ਤਰੀਕੇ ਨਾਲ ਸੁਪਨਿਆਂ ਦੇ ਅਰਥ ਕੱਢਣਾ ਇੱਕ ਅੰਧ ਵਿਸ਼ਵਾਸ ਵਾਲੀ ਚੀਜ਼ ਹੈ। ਫਿਰ ਲੇਕਿਨ ਫਿਰ ਉਹਨਾਂ ਨੇ ਕਿਹਾ ਕਿ ਜੋ ਸੁਪਨੇ ਦਾ ਅਰਥ ਹੁੰਦਾ ਹੈਗਾ ਉਹ ਤੁਹਾਡੀ ਜ਼ਿੰਦਗੀ ਦੀ ਪ੍ਰੈਜ਼ੈਂਟ ਸਿਚੁਏਸ਼ਨ 'ਤੇ ਡਿਪੈਂਡ ਕਰਦਾ। ਉਹ ਕਹਿੰਦੇ ਚਲੋ ਤੁਸੀਂ ਮੈਨੂੰ ਇਹ ਦੱਸੋ ਤੁਹਾਨੂੰ ਕਿਹੜਾ ਸੁਪਨਾ ਆਉਂਦਾ ਅਤੇ ਮੈਂ ਉਹਦਾ ਅਰਥ ਦੱਸੂਗਾ।
ਮੈਨੂੰ ਇਹ ਤਾਂ ਨਹੀਂ ਯਾਦ ਕਿ ਬਾਕੀ ਬੱਚਿਆਂ ਨੇ ਕੀ ਕਿਹਾ, ਪਰ ਮੈਨੂੰ ਯਾਦ ਹੈ ਕਿ ਮੈਂ ਉਹ ਸੁਪਨੇ ਬਾਰੇ ਦੱਸਿਆ ਜੋ ਮੈਨੂੰ ਅਕਸਰ ਆਉਂਦਾ ਸੀ ਉਸ ਸਮੇਂ, ਬੜੇ ਸਾਲਾਂ ਤੋਂ ਆ ਰਿਹਾ ਸੀ। ਸੁਪਨਾ ਇਹ ਹੁੰਦਾ ਸੀਗਾ ਕਿ ਮੈਂ ਉੱਡ ਪਾ ਰਿਹਾ, ਮੇਰੇ 'ਚ ਉੱਡਣ ਦੀ ਸ਼ਕਤੀ ਹੈ। ਤਾਂ ਉਹਨਾਂ ਦਾ ਜਿਹੜਾ ਉਹਨਾਂ ਦੀ ਇੰਟਰਪ੍ਰੀਟੇਸ਼ਨ ਸੀ ਉਸ ਸੁਪਨੇ ਦੀ, ਰਵਿੰਦਰਪੁਰੀ ਸਰ ਦੀ, ਉਹ ਇਹ ਸੀਗੀ ਕਿ ਇੰਟਰਪ੍ਰੀਟੇਸ਼ਨ ਮਤਲਬ ਉਹਨਾਂ ਨੇ ਇਹਦਾ ਅਰਥ ਇਹ ਕੱਢਿਆ ਕਿ ਇਹਦਾ ਮਤਲਬ ਇਹ ਹੈ ਕਿ ਜ਼ਿੰਦਗੀ ਦੇ ਹਾਲਾਤਾਂ 'ਚ ਤੁਸੀਂ ਫਸੇ ਹੋਏ ਮਹਿਸੂਸ ਕਰ ਰਹੇ ਹੋ, ਤੁਹਾਨੂੰ ਇੱਦਾਂ ਲੱਗਦਾ ਕਿ ਤੁਹਾਡੇ ਬੇੜੀਆਂ ਅਤੇ ਤੁਸੀਂ ਉਹਨਾਂ 'ਚੋਂ ਨਿਕਲਣਾ ਚਾਹੁੰਦੇ ਹੋ, ਅਤੇ ਤੁਹਾਡੀ ਇਹ ਜਿਹੜੀ ਨਿਕਲਣ ਦੀ ਇੱਛਾ ਹੈ, ਇਸੇ ਇਹ ਇਹੀ ਉੱਡਣ ਦਾ ਰੂਪ ਬਣ ਕੇ ਤੁਹਾਡੇ ਸੁਪਨੇ 'ਚ ਆਉਂਦੀ ਹੈ। ਯਾਨੀ ਉੱਡਣ ਦਾ ਜੋ ਤੁਹਾਨੂੰ ਸੁਪਨੇ ਆਉਂਦੇ ਉਹ ਤੁਹਾਡੀ ਇੱਕ ਦਬੀ ਹੋਈ ਇੱਛਾ ਹੈ ਕਿ ਤੁਸੀਂ ਆਪਣੇ ਜ਼ਿੰਦਗੀ ਦੇ ਇਹਨਾਂ ਹਾਲਾਤਾਂ ਤੋਂ ਮੁਕਤ ਹੋ ਜਾਓ। ਅਤੇ ਮੈਂ ਤੁਹਾਨੂੰ ਸੱਚ ਦੱਸਾਂ, ਜਦੋਂ ਉਹਨਾਂ ਨੇ ਮੈਨੂੰ ਇਹ ਕਿਹਾ ਤਾਂ ਮੈਨੂੰ ਇਹ ਜ਼ਰੂਰ ਲੱਗਿਆ ਵਾਕਿਆ 'ਚ ਕਿ ਵਾਕਿਆ 'ਚ ਇਹ ਗੱਲ ਸੱਚ ਹੈ। ਤਾਂ ਹੋਇਆ ਕੀ ਸੀ ਕਿ ਮੇਰੀ ਲਾਈਫ 'ਚ ਮੈਂ ਦੋ ਕੁ ਸਾਲ ਦਾ ਸੀਗਾ, ਕਿੰਨਾ ਕਾਰਨਾਂ ਤੋਂ ਮੈਂ ਜੋਸ਼ ਟਾਕ 'ਚ ਗੱਲ ਵੀ ਕੀਤੀ ਹੈ, ਅਤੇ ਮੈਂ ਆਪਣੇ ਤਾਇਆ ਜੀ ਕੋਲੇ ਪਲਿਆ। ਪਿੰਡ ਦੀ ਬਜਾਏ ਮੈਂ ਚੰਡੀਗੜ੍ਹ 'ਚ ਮੇਰੀ ਪਰਵਰਿਸ਼ ਹੋਈ ਦੋ ਤੋਂ ਬਾਰਾਂ ਸਾਲ, ਦਸ ਸਾਲ ਤੋਂ। ਇੱਕ ਸੈਂਟਰਲ ਗਵਰਨਮੈਂਟ ਦੇ ਆਫਿਸਰ ਸੀਗੇ ਅਤੇ ਉਹਨਾਂ ਦੀ ਬੜੀ ਵਧੀਆ ਜ਼ਿੰਦਗੀ ਸੀਗੀ। ਉਹ ਸਾਰੀਆਂ ਸਹੂਲਤਾਂ ਸੀਗੀਆਂ, ਕੰਪਿਊਟਰ ਸੀਗਾ, ਗੇਮਾਂ ਖੇਡਦੇ ਸੀ ਅਸੀਂ, ਐਂਡ ਕੇਬਲ ਟੀ ਵੀ ਸੀਗਾ, ਐਂਡ ਇੱਕ ਚੰਡੀਗੜ੍ਹ ਦਾ ਖੁੱਲ੍ਹਾ ਮਾਹੌਲ ਸੀ, ਸਾਰਾ ਕੁਛ ਸੀ। ਬਾਰਾਂ ਸਾਲ ਦੀ ਉਮਰ 'ਚ ਮੇਰਾ ਪਿੰਡ ਵਾਪਸ ਆਉਣਾ ਹੋਇਆ ਅਤੇ ਪਿੰਡ 'ਚ ਬਹੁਤੇ ਵਧੀਆ ਸਾਡੇ ਫਾਈਨੈਂਸ਼ੀਅਲ ਹਾਲਾਤ ਨਹੀਂ ਸੀਗੇ। ਓਬਵੀਅਸਲੀ ਪਿੰਡ 'ਚ ਕੇਬਲ ਨਹੀਂ ਸੀ, ਉੱਦਾਂ ਦੀਆਂ ਖਾਣ ਵਾਲੀਆਂ ਚੀਜ਼ਾਂ ਨਹੀਂ ਸੀ, ਅਤੇ ਕਿੱਥੇ ਚੰਡੀਗੜ੍ਹ, ਕਿੱਥੇ ਸਾਡਾ ਪਿੰਡ। ਤਾਂ ਮੈਂ ਉਸ ਪੁਆਇੰਟ 'ਤੇ ਉਹ ਸਾਰੀਆਂ ਚੀਜ਼ਾਂ ਨੂੰ ਮਿਸ ਕਰਨਾ ਸ਼ੁਰੂ ਕਰਤਾ ਐਂਡ ਮੈਨੂੰ ਇਹ ਲੱਗਣ ਲੱਗ ਗਿਆ ਕਿ ਸ਼ਾਇਦ ਮੇਰੀ ਜ਼ਿੰਦਗੀ ਦਾ ਮਕਸਦ ਇਹੀ ਹੈ ਕਿ ਜਦੋਂ ਮੈਂ ਵੀਹ ਪੱਚੀ ਸਾਲ ਦਾ, ਜਦੋਂ ਵੀ ਮੈਂ ਹੋਇਆ ਤਾਂ ਮੈਂ ਉਹਨਾਂ ਚੀਜ਼ਾਂ ਨੂੰ ਵਾਪਸ ਹਾਸਲ ਕਰ ਲਾਂ, ਮਤਲਬ ਕੰਪਿਊਟਰ, ਗੇਮਸ ਐਂਡ ਖਾਣ ਦੀਆਂ ਚੀਜ਼ਾਂ, ਬੱਚਿਆਂ ਦੀ ਸੋਚ ਜਿੱਦਾਂ ਹੁੰਦੀ ਹੈ ਕਿ ਲੇਜ਼ ਵਗੈਰਾ ਐਂਡ ਆਲ that. And ਮੈਂ ਉਹਨਾਂ ਚੀਜ਼ਾਂ ਨੂੰ ਬੜਾ ਮਿਸ ਕਰਦਾ ਸੀਗਾ ਐਂਡ ਪਿੰਡ ਦੇ ਹਾਲਾਤਾਂ 'ਚ ਮੈਂ ਬੜਾ ਘੁੱਟਿਆ ਫੀਲ ਕਰਦਾ ਸੀਗਾ, ਕਿਉਂਕਿ ਉਹ ਬੜੇ ਵੱਖਰੇ ਸੀ ਉਹਨਾਂ ਹਾਲਾਤਾਂ 'ਚੋਂ ਜਿੰਨਾਂ 'ਚ ਮੈਂ ਪਲਿਆ ਸੀਗਾ। ਐਂਡ ਵਾਕਿਆ 'ਚ ਮੈਂ ਮਹਿਸੂਸ ਕਰਦਾ ਸੀਗਾ ਕਿ ਮੈਂ ਜਿਵੇਂ ਮੇਰੇ 'ਤੇ ਬੇੜੀਆਂ ਨੇ, ਮੈਂ ਉਹਨਾਂ ਨੂੰ ਤੋੜ ਕੇ ਉੱਠਣਾ ਚਾਹੁੰਦਾ, ਠੀਕ ਹੈ। ਹੈਰਾਨੀ ਦੀ ਗੱਲ ਇਹ ਹੋਈ ਕਿ ਜਦੋਂ ਮੈਂ ਕਹਿ ਲਓ ਵੀ ਤੇਈ ਚੌਵੀ ਸਾਲ ਦੀ ਉਮਰ 'ਚ ਜਾ ਕੇ ਪੱਚੀ ਸਾਲ ਦੀ ਉਮਰ 'ਚ ਫਾਈਨੈਂਸ਼ੀਅਲੀ ਡਿਪੈ ਇੰਡੀਪੈਂਡੈਂਟ ਹੋਣਾ ਸ਼ੁਰੂ ਹੋ ਗਿਆ, ਮੈਂ ਵਧੀਆ ਪੈਸੇ ਕਮਾਉਣ ਲੱਗ ਗਿਆ, ਹੌਲੀ ਹੌਲੀ ਉਹ ਸਾਰੇ ਪੁਰਾਣੇ ਸ਼ੌਂਕ, ਪੁਰਾਣਾ ਲਾਈਫ ਸਟਾਈਲ ਮੈਂ ਵਾਪਸ ਲੈ ਆਂਦਾ। ਮੈਨੂੰ ਉਸ ਤੋਂ ਬਾਅਦ ਇਹ ਉੱਡਣ ਵਾਲਾ ਸੁਪਨਾ ਆਉਣਾ ਬੰਦ ਹੋ ਗਿਆ। ਅਤੇ ਬੜੀ ਹੈਰਾਨੀ ਦੀ ਗੱਲ ਸੀਗੀ, ਉਹ ਜਦੋਂ ਮੈਨੂੰ ਸੁਪਨਾ ਆਉਣਾ ਬੰਦ ਹੋ ਗਿਆ, ਇੱਕ ਦਿਨ ਅਚਾਨਕ ਮੇਰੇ ਦਿਮਾਗ 'ਚ ਆਇਆ ਕਿ ਮੈਨੂੰ ਹੁਣ ਕਦੇ ਉਹ ਸੁਪਨਾ ਨਹੀਂ ਆਇਆ, ਅਤੇ ਮੈਨੂੰ ਰਵਿੰਦਰਪੁਰੀ ਸਰ ਦੀ ਗੱਲ ਯਾਦ ਆਈ ਐਂਡ ਫਿਰ ਮੈਨੂੰ ਲੱਗਿਆ ਕਿ ਯਾਰ ਵਾਕਿਆ 'ਚ ਇਹ ਗੱਲ ਸੱਚ ਹੈ, ਕਿ ਸੱਚ ਹੈ ਜਾਂ ਘੱਟੋ ਘੱਟ ਉਸ ਮਾਮਲੇ 'ਚ ਸੱਚ ਸੀਗੀ ਕਿ ਸੁਪਨੇ ਦਾ ਕੋਈ ਅਰਥ ਤਾਂ ਹੁੰਦਾ। ਤਾਂ ਅੱਜ ਮੈਂ ਤੁਹਾਨੂੰ ਸੁਪਨਿਆਂ ਦਾ ਅਰਥ ਕੱਢਣਾ ਸਿਖਾਊਂਗਾ, ਠੀਕ ਹੈ। ਮੈਂ ਕਿਉਂ ਕਹਿ ਰਿਹਾ ਇਹ, ਜਦੋਂ ਮੈਨੂੰ ਰੀਅਲਾਈਜ਼ ਹੋਇਆ ਕਿ ਸੁਪਨਿਆਂ ਦਾ ਅਰਥ ਹੋ ਸਕਦਾ, ਉਹ ਉਦੋਂ ਮੇਰੀ ਉਮਰ ਅਠਾਰਾਂ ਉੱਨੀ ਸਾਲ ਸੀ। ਚੌਵੀ ਪੱਚੀ ਸਾਲ ਦੀ ਉਮਰ 'ਚ ਜਾ ਕੇ ਮੈਂ ਹੋਰ ਮੇਰਾ ਇਹਦੇ 'ਚ ਵਿਸ਼ਵਾਸ ਵੱਧ ਗਿਆ, ਕਿਉਂਕਿ ਮੈਨੂੰ ਉੱਡਣ ਵਾਲੇ ਸੁਪਨੇ ਆਉਣੇ ਬੰਦ ਹੋ ਗਏ ਜਿੰਨਾ ਹਾਲਾਤਾਂ ਕਰਕੇ ਆਉਂਦੇ ਸੀਗੇ, ਜਦੋਂ ਉਹ ਹਾਲਾਤ ਠੀਕ ਹੋ ਗਏ। ਅਤੇ ਹੁਣ ਮੇਰੀ ਉਮਰ ਪੈਂਤੀ ਸਾਲ ਹੈ ਅਤੇ ਮੈਂ ਪਿਛਲੇ ਦਸ ਸਾਲਾਂ 'ਚ ਬਹੁਤ ਧਿਆਨ ਦਿੱਤਾ ਇਸ ਚੀਜ਼ ਵੱਲ ਕਿ ਜਿਹੜਾ ਸੁਪਨਾ ਸਾਨੂੰ ਆਉਂਦਾ ਉਹ ਕਿਉਂ ਆਉਂਦਾ।
ਅੱਛਾ, ਸੁਪਨੇ ਆਉਣ ਦੇ ਜਿਹੜੇ ਦੋ ਕਾਰਨ ਆ, ਉਹ ਪਹਿਲਾਂ ਮੈਂ ਸਾਈਡ 'ਤੇ ਰੱਖ ਦੇਣਾ ਚਾਹੂੰਗਾ, ਮੈਂ ਉਹਨਾਂ ਦੀ ਗੱਲ ਨਹੀਂ ਕਰ ਰਿਹਾ, ਉਹ ਸਾਨੂੰ ਸਭ ਨੂੰ ਪਤਾ। ਇੱਕ ਤਾਂ ਇਹ ਹੁੰਦਾ ਹੈਗਾ ਕਿ ਜੇ ਤੁਹਾਡੀ ਕੋਈ ਅਧੂਰੀ ਖੁਆਇਸ਼ ਹੈ, ਠੀਕ ਹੈ, ਤੁਸੀਂ ਕਿਸੇ ਚੀਜ਼ ਨੂੰ ਕ੍ਰੇਵ ਕਰ ਰਹੇ ਹੋ, ਜੇ ਉਹ ਤੁਹਾਨੂੰ ਦਿਨ 'ਚ ਨਹੀਂ ਮਿਲਦੀ ਤਾਂ ਤੁਹਾਨੂੰ ਸ਼ਾਮ 'ਚ ਉਹਦਾ ਸੁਪਨਾ ਆ ਸਕਦਾ। ਇਹਦਾ ਮਤਲਬ ਹੋ ਸਕਦਾ ਤੁਹਾਨੂੰ ਤੁਸੀਂ ਕਿਸੇ ਨੂੰ ਮਿਲਣਾ ਚਾਹੁੰਦੇ ਸੀ, ਉਸ ਇਨਸਾਨ ਨੂੰ ਨਹੀਂ ਮਿਲ ਪਾਏ, ਪਰ ਉਹ ਸੁਪਨੇ 'ਚ ਆ ਗਿਆ। ਤੁਸੀਂ ਪਾਣੀ ਨਹੀਂ ਪੀਤਾ ਸੌਣ ਤੋਂ ਪਹਿਲਾਂ ਤਾਂ ਤੁਹਾਨੂੰ ਪਿਆਸ ਹੀ ਲੱਗ ਰਹੀ ਹੈ, ਤੁਸੀਂ ਪਾਣੀ ਲੱਭ ਰਹੇ ਹੋ ਸੁਪਨੇ 'ਚ। ਤੁਸੀਂ ਪਾਣੀ ਜ਼ਿਆਦਾ ਪੀ ਲਿਆ, ਬਾਥਰੂਮ ਨਹੀਂ ਗਏ, ਤੁਹਾਨੂੰ ਪਿਸ਼ਾਬ ਆ ਰਿਹਾ ਅਤੇ ਤੁਹਾਡੇ ਸੁਪਨੇ 'ਚ ਇਹੀ ਚੱਲ ਰਿਹਾ ਕਿ ਤੁਸੀਂ ਬਾਥਰੂਮ ਲੱਭ ਰਹੇ ਹੋ, ਠੀਕ ਹੈ। ਤੁਸੀਂ ਭੁੱਖੇ ਸੌ ਗਏ ਤਾਂ ਸੁਪਨੇ 'ਚ ਤੁਹਾਨੂੰ ਖਾਣਾ ਹੀ ਦਿਖ ਰਿਹਾ। ਮੈਂ ਇਹਦੀ ਗੱਲ ਨਹੀਂ ਕਰ ਰਿਹਾ, ਠੀਕ ਹੈ। ਹਾਲਾਂਕਿ ਇਹ ਵੀ ਬੜਾ ਇੱਕ ਖੂਬਸੂਰਤ ਹਿੱਸਾ ਹੈ ਸੁਪਨਿਆਂ ਦਾ। ਕਿਸੇ ਸ਼ਾਇਰ ਨੇ ਲਿਖਿਆ ਸੀ, ਹਾਲਾਂਕਿ ਮੈਨੂੰ ਨਹੀਂ ਯਾਦ ਵੀ ਕਿਹਨੇ ਲਿਖਿਆ ਸੀ, ਅਤੇ ਉਹ ਕਹਿੰਦਾ ਕੁਛ ਇਸ ਤਰ੍ਹਾਂ ਸੀਗਾ ਕਿ ਸੁਪਨਿਆਂ ਤੂੰ ਅਨਮੋਲ ਹੈ, ਉੱਤਮ ਤੇਰੀ ਜਾਤ, ਕਈ ਵਰਿਆਂ ਦੇ ਵਿਛੜੇ ਤੂੰ ਯਾਰ ਮਿਲਾਤੇ ਰਾਤ। ਤਾਂ ਮੈਨੂੰ ਲੱਗਦਾ ਇਹ ਖੂਬਸੂਰਤ ਇੱਕ ਪਹਿਲੂ ਹੈ ਸੁਪਨਿਆਂ ਦਾ, ਬਟ ਇਹਦੇ ਬਾਰੇ ਸਾਨੂੰ ਸਭ ਨੂੰ ਪਤਾ, ਇਹਦੀ ਗੱਲ ਮੈਂ ਨਹੀਂ ਕਰਨ ਜਾ ਰਿਹਾ। ਦੂਸਰੀ ਗੱਲ ਕਿ ਜੇ ਤੁਸੀਂ ਕਿਸੇ ਵੀ ਚੀਜ਼ ਬਾਰੇ ਜ਼ਿਆਦਾ ਸੋਚਦੇ ਹੋ ਨਾ, ਉਹਦਾ ਸੁਪਨਾ ਵੀ ਆ ਜਾਂਦਾ। ਜੇ ਤੁਸੀਂ ਇਸ ਮਹੀਨੇ ਤੋਂ ਹੀ ਸੋਚ ਰਹੇ ਹੋ ਕਿ ਯਾਰ ਮੈਂ ਆਈਫੋਨ ਲੈਣਾ, ਆਈਫੋਨ ਲੈਣਾ, ਤਾਂ ਤੁਹਾਨੂੰ ਹੋ ਸਕਦਾ ਆਈਫੋਨ ਦਾ ਸੁਪਨਾ ਆ ਜਾਏ, ਠੀਕ, ਸਿੰਪਲ ਜਿਹੀ ਗੱਲ ਹੈ। ਮੈਂ ਇਹਦੀ ਗੱਲ ਨਹੀਂ ਕਰ ਰਿਹਾ, ਮੈਂ ਇੱਕ ਤੀਜੇ ਪਹਿਲੂ ਦੀ ਗੱਲ ਕਰ ਰਿਹਾ ਸੁਪਨਿਆਂ ਦੇ। ਸਾਨੂੰ ਕਈ ਵਾਰ ਸੁਪਨੇ ਇਸ ਕਰਕੇ ਆਉਂਦੇ ਆ ਕਿਉਂਕਿ ਉਹ ਕਿਸੇ ਇੱਦਾਂ ਦੀ ਚੀਜ਼ ਦੇ ਸਿੰਬੋਲਿਕ ਰਿਪਰੈਜ਼ੈਂਟੇਸ਼ਨ ਹੁੰਦੇ ਆ, ਉਹਦਾ ਇੱਕ ਪ੍ਰਤੀਕਾਤਮਕ ਰੂਪ ਹੁੰਦੇ ਆ ਜੋ ਸਾਡੀ ਜ਼ਿੰਦਗੀ 'ਚ ਹੋ ਰਹੀ ਹੁੰਦੀ ਹੈ। ਖਾਸ ਕਰ ਮੈਂ ਇਹ ਮਹਿਸੂਸ ਕੀਤਾ ਮੇਰੇ ਮਾਮਲੇ 'ਚ, ਮੈਂ ਤੁਹਾਡੇ ਮਾਮਲੇ 'ਚ ਨਹੀਂ ਕਹਿ ਸਕਦਾ, ਮੈਂ ਮਹਿਸੂਸ ਕੀਤਾ ਕਿ ਜ਼ਿੰਦਗੀ ਦੀ ਕੋਈ ਇਹੋ ਜਿਹੀ ਚੀਜ਼ ਜਿਹਨੂੰ ਤੁਸੀਂ ਅਦਰਵਾਈਜ਼ ਨਜ਼ਰਅੰਦਾਜ਼ ਕਰ ਰਹੇ ਹੋ, ਜਿਹਨੂੰ ਅਦਰਵਾਈਜ਼ ਤੁਸੀਂ ਨਹੀਂ ਦੇਖ ਪਾ ਰਹੇ, ਕਈ ਵਾਰੀ ਤੁਹਾਨੂੰ ਸੁਪਨਿਆਂ ਦੇ ਲੈਂਸ ਰਾਹੀਂ ਦਿਖ ਜਾਂਦੀ ਹੈ। ਹੁਣ ਮੈਂ ਤੁਹਾਨੂੰ ਇੱਕ ਇਹਦਾ ਉਦਾਹਰਨ ਦੇਊਂਗਾ, ਫਿਰ ਤੁਹਾਨੂੰ ਗੱਲ ਸਮਝ ਆਊ। ਮੇਰਾ ਬੇਟਾ ਕਬੀਰ ਸਾਢੇ ਕੁ ਚਾਰ ਸਾਲ ਦਾ, ਇਹ ਗੱਲ ਕੋਈ ਡੇਢ ਕੁ ਸਾਲ ਪੁਰਾਣੀ ਹੋਣੀ, ਉਹਦੀ ਉਮਰ ਤਿੰਨ ਕੁ ਸਾਲ ਦੀ ਸੀ ਅਤੇ ਉਹ ਸ਼ੁਰੂ ਤੋਂ ਬੜਾ ਨਾ ਐਕਸਪ੍ਰੈਸਿਵ ਰਿਹਾ, ਵੋਕਲੀ ਵੀ, ਬੋਲਣ 'ਚ ਵੀ ਅਤੇ ਇਮੋਸ਼ਨ ਵਿਅਕਤ ਕਰਨ 'ਚ ਵੀ। ਤਾਂ ਉਹਨੇ ਮੈਨੂੰ ਇੱਕ ਦਿਨ ਕਿਹਾ ਕਿ ਪਾਪਾ ਮੈਨੂੰ ਨਾ ਸੁਪਨਾ ਆਇਆ, ਅਤੇ ਉਹ ਦੱਸ ਦਿੰਦਾ ਹੁੰਦਾ ਸੀ ਕਦੇ ਕਦੇ ਵੀ ਮੈਨੂੰ ਇਹ ਸੁਪਨਾ ਆਇਆ। ਉਹਨੇ ਮੈਨੂੰ ਕਿਹਾ ਕਿ ਪਾਪਾ ਮੈਨੂੰ ਇਹ ਸੁਪਨਾ ਆਇਆ ਵੀ ਤੁਸੀਂ ਦੋ, ਯਾਨੀ ਕਿ ਉਹਨੂੰ ਮੇਰੇ ਡੁਪਲੀਕੇਟ ਦਿਖੇ, ਅਤੇ ਜਿਵੇਂ ਘਰ ਦੇ ਅੰਦਰ ਤੁਸੀਂ ਦੋ ਪਾਪਾ ਘੁੰਮ ਰਹੇ ਹੋ, ਅਤੇ ਮੈਂ ਦੇਖ ਕੇ ਘਬਰਾ ਗਿਆ ਅਤੇ ਮੈਂ ਕਿਹਾ ਵੀ ਪਾਪਾ ਤੁਸੀਂ ਪਲੀਜ਼ ਇੱਕ ਹੋ ਜਾਓ, ਅਤੇ ਇੱਦਾਂ ਕਰਕੇ ਉਹ ਕਹਿੰਦਾ ਵੀ ਇਹੀ ਸੁਪਨਾ ਸੀਗਾ। ਅਤੇ ਮੈਨੂੰ ਬੜਾ ਫਨੀ ਲੱਗਿਆ, ਮੈਨੂੰ ਕਿਊਟ ਵੀ ਲੱਗਿਆ, ਕਿਉਂਕਿ ਇਹ ਸੁਪਨੇ ਸਾਨੂੰ ਵੀ ਆਉਂਦੇ ਰਹਿੰਦੇ ਆ। ਇੱਦਾਂ ਦਾ ਸੁਪਨਾ ਆਉਣਾ ਜਿਹਦੇ ਅੰਦਰ ਸਾਡੇ ਕੋਈ ਫੈਮਿਲੀ ਮੈਂਬਰ ਡਬਲ ਹੋਇਆ ਪਿਆ, ਕਦੇ ਨਾ ਕਦੇ ਸਾਨੂੰ ਇਹ ਸੁਪਨਾ ਆਇਆ ਹੁੰਦਾ। ਮੈਨੂੰ ਵੀ ਆਇਆ ਸੀ, ਤਾਂ ਮੈਨੂੰ ਇੱਕ ਸਾਂਝ ਜਿਹੀ ਫੀਲ ਹੋਈ ਕਿ ਜਿਹੜੀ ਚੀਜ਼ ਮੇਰੇ ਮੈਂ ਐਕਸਪੀਰੀਅੰਸ ਕੀਤੀ, ਇਹਨੇ ਵੀ ਕੀਤੀ। ਤਾਂ ਉਦੋਂ ਤੋਂ ਮੈਂ ਜ਼ਿਆਦਾ ਧਿਆਨ ਨਹੀਂ ਦਿੱਤਾ, ਲੇਕਿਨ ਸ਼ਾਮ ਨੂੰ ਬੈਠੇ ਬੈਠੇ ਮੇਰੇ ਮਨ 'ਚ ਇਹ ਖਿਆਲ ਆਇਆ ਵੀ ਇਹਨੂੰ ਇਹ ਸੁਪਨਾ ਆਇਆ ਕਿਉਂ, ਇਹਦਾ ਮਤਲਬ ਕੀ ਹੋ ਸਕਦਾ, ਕੀ ਇਹਦਾ ਕੋਈ ਅਰਥ ਹੈਗਾ? ਅਤੇ ਮੈਨੂੰ ਇਹ ਲੱਗਿਆ ਕਿ ਇਹਦਾ ਇੱਕ ਅਰਥ ਹੈਗਾ। ਉਹ ਅਰਥ ਇਹ ਹੈ ਕਿ ਨਾ ਬੇਸਿਕਲੀ ਉਹ ਜਿਹੜਾ ਜਿਹੜੇ ਟਾਈਮ ਕਬੀਰ ਨੂੰ ਇਹ ਸੁਪਨਾ ਆਇਆ, ਉਦੋਂ ਸਾਡਾ ਥੋੜ੍ਹਾ ਸਟ੍ਰੈਸ ਵਾਲਾ ਦੌਰ ਚੱਲ ਰਿਹਾ ਸੀ ਕਿਸੇ ਕਾਰਨ ਤੋਂ। ਤਾਂ ਮੇਰਾ ਜਿਹੜਾ ਕਹਿ ਲਓ ਵੀ ਮੇਰਾ ਮੇਰਾ ਮਾਈਂਡ ਸੈਟ ਕਹਿ ਲਓ, ਠੀਕ ਹੈ, ਜਾਂ ਮੇਰੀ ਮੇਰੀ ਸਾਈਕੋਲੋਜੀ ਕਹਿ ਲਓ, ਉਹ ਇੱਦਾਂ ਕਿ ਜੇ ਸਟ੍ਰੈਸ ਇੱਕ ਖਾਸ ਲਿਮਿਟ ਤੋਂ ਵੱਧ ਜੇ ਨਾ, ਤਾਂ ਮੈਨੂੰ ਥੋੜ੍ਹੇ ਥੋੜ੍ਹੇ ਮੂਡ ਸਵਿੰਗ ਹੋਣ ਲੱਗ ਜਾਂਦੇ। ਉਹ ਵਾਲੇ ਮੂਡ ਸਵਿੰਗ ਨਹੀਂ ਕਿ ਜਿਹਦੇ 'ਚ ਇੱਕ ਇਨਸਾਨ ਇੱਕ ਵਾਰੀ ਤੋਂ ਬਸ ਪਾਰਟੀ ਟਾਈਮ ਹੈ ਅਤੇ ਦੂਜੀ ਟਾਈਮ ਬਿਲਕੁਲ ਲੇਟਿਆ ਪਿਆ, ਨਹੀਂ, ਮਤਲਬ ਹਲਕਾ ਹਲਕਾ ਮੈਂ ਥੋੜ੍ਹਾ ਜਿਹਾ ਕਦੇ ਡਾਊਨ ਹੋ ਜਾਂਦਾ, ਫਰਸਟ੍ਰੇਟਿਡ, ਥੋੜ੍ਹਾ ਜਿਹਾ ਕਦੇ ਕਦੇ ਬੈਟਰ ਫੀਲ ਕਰਦਾ। ਹੁਣ ਬੱਚੇ ਜਿਹੜੇ ਆ ਉਹ ਇਹਨਾਂ ਚੀਜ਼ਾਂ ਨੂੰ ਬਹੁਤ ਨੋਟਿਸ ਕਰਦੇ ਆ। ਤਾਂ ਕਬੀਰ ਨੂੰ ਕਈ ਦਿਨਾਂ ਤੋਂ ਨਾ ਪਾਪਾ ਦੇ ਦੋ ਰੂਪ ਦਿਖ ਰਹੇ ਸੀ। ਇੱਕ ਤਾਂ ਮੇਰਾ ਇਰੀਟੇਟਿਡ ਰੂਪ, ਜਿਹਦੇ 'ਚ ਮੈਂ ਮੇਰਾ ਧਿਆਨ ਕਿਤੇ ਹੋਰ ਭਟਕਿਆ ਹੋਇਆ, ਮੈਂ ਉਹਦੀ ਗੱਲ ਨਹੀਂ ਸੁਣ ਰਿਹਾ, ਜਾਂ ਮੈਂ ਥੋੜ੍ਹਾ ਉਹਨੂੰ ਖਿੱਚ ਕੇ ਬੋਲਤਾ, ਹਾਲਾਂਕਿ ਮੈਂ ਥੋੜ੍ਹੀ ਕੋਸ਼ਿਸ਼ ਕਰਦਾ ਵੀ ਇੱਦਾਂ ਨਾ ਹੋਵੇ। ਅਤੇ ਇੱਕ ਦੂਸਰਾ ਰੂਪ ਜਿਹੜਾ ਸੀਗਾ ਕਿ ਜਿਹਦੇ 'ਚ ਮੈਂ ਨੋਰਮਲ ਬਿਹੇਵ ਕਰ ਰਿਹਾ, ਜਾਂ ਮੈਂ ਥੋੜ੍ਹਾ ਸਲਾਈਟਲੀ ਖੁਸ਼ ਹਾਂ, ਜਾਂ ਉਹਦੀ ਗੱਲਾਂ ਵੱਲ ਧਿਆਨ ਦੇ ਰਿਹਾ। ਅਤੇ ਮੈਂ ਪਹਿਲਾਂ ਵੀ ਸਾਈਕੋਲੋਜੀ 'ਚ ਪੜ੍ਹ ਚੁੱਕਿਆ ਕਿ ਬੱਚੇ ਇਸ ਚੀਜ਼ ਨੂੰ ਬੜਾ ਨੋਟਿਸ ਕਰਦੇ ਆ ਜਾਂ ਇਸ ਚੀਜ਼ ਤੋਂ ਬੜਾ ਪ੍ਰਭਾਵਿਤ ਹੁੰਦੇ ਆ ਕਿ ਸਾਡੇ ਪੇਰੈਂਟਸ ਦਾ ਬਿਹੇਵੀਅਰ ਕੰਸਿਸਟੈਂਟ ਹੈ ਕਿ ਨਹੀਂ। ਜੇ ਸਾਡਾ ਬਿਹੇਵੀਅਰ ਇਨਕਨਸਿਸਟੈਂਟ ਹੋਵੇ, ਇੱਕ ਸਮੇਂ ਅਸੀਂ ਧਿਆਨ ਨਾਲ ਬੱਚੇ ਨੂੰ ਸੁਣ ਰਹੇ, ਇੱਕ ਸਮੇਂ ਨਹੀਂ ਸੁਣ ਰਹੇ, ਇੱਕ ਸਮੇਂ ਅਸੀਂ ਉਹੀ ਚੀਜ਼ ਬੱਚੇ ਨੂੰ ਕਰਨ ਦੇ ਰਹੇ ਹਾਂ, ਦੂਸਰੇ ਸਮੇਂ ਉਸੇ ਲਈ ਬੁਰੀ ਤਰ੍ਹਾਂ ਝਿੜਕ ਰਹੇ ਹਾਂ, ਤਾਂ ਬੱਚੇ ਇਸ ਚੀਜ਼ ਨੂੰ ਬੜਾ, ਬੱਚਿਆਂ 'ਤੇ ਇਸ ਚੀਜ਼ ਦਾ ਇੰਪ੍ਰੈਸ਼ਨ ਪੈਂਦਾ। ਅਤੇ ਮੈਨੂੰ ਇਹ ਰੀਅਲਾਈਜ਼ ਹੋਇਆ ਅਸਲ ਵਿੱਚ ਕਬੀਰ ਨੂੰ ਸੁਪਨਾ ਇੱਕ ਸਿੰਬੋਲਿਕ ਰੈਪਰੈਜ਼ੈਂਟੇਸ਼ਨ ਦੇ ਤੌਰ 'ਤੇ ਆਇਆ ਜੋ ਦਿਨੇ ਮਹਿਸੂਸ ਕਰ ਰਿਹਾ ਸੀ। ਉਹਨੂੰ ਦੋ ਪਾਪਾ ਦਿਖ ਰਹੇ ਸੀ, ਇੱਕ ਫਰਸਟ੍ਰੇਟਿਡ, ਇੱਕ ਇਰੀਟੇਟਿਡ, ਅਤੇ ਇਸ ਕਰਕੇ ਉਹਨੂੰ ਸੁਪਨਾ ਆਇਆ ਕਿ ਮੈਂ ਡੁਪਲੀਕੇਟ ਹਾਂ। ਅਤੇ ਮੇਰੀਆਂ ਇਹਨੇ ਅੱਖਾਂ ਖੋਲ੍ਹਤੀਆਂ, ਕਿਉਂਕਿ ਅਦਰਵਾਈਜ਼ ਮੈਂ ਇਹ ਚੀਜ਼ ਮੈਂ ਨਹੀਂ ਦੇਖ ਪਾ ਰਿਹਾ ਸੀਗਾ ਕਿ ਸ਼ਾਇਦ ਮੇਰੇ ਜਿਹੜੇ ਹਲਕੇ ਹਲਕੇ ਮੂਡ ਸਵਿੰਗ ਹੈ ਉਹਦਾ ਮੇਰੇ ਬੱਚੇ 'ਤੇ ਅਸਰ ਪੈ ਰਿਹਾ ਕਿਸੇ ਵੀ ਤਰ੍ਹਾਂ ਦਾ, ਠੀਕ। ਅਤੇ ਇਹ ਖਾਸ ਕਰਕੇ ਪੇਰੈਂਟਿੰਗ 'ਚ ਇਹ ਸਿਖਾਇਆ ਵੀ ਜਾਂਦਾ ਕਿ ਤੁਸੀਂ ਕੰਸਿਸਟੈਂਟ ਬਿਹੇਵੀਅਰ ਰੱਖਣਾ। ਹਾਂ, ਤਾਂ ਮੈਂ ਗੱਲ ਕੀ ਕਹਿ ਰਿਹਾ ਸੀ? ਮੈਂ ਕਹਿ ਰਿਹਾ ਸੀ ਕਿ ਕਿੱਦਾਂ ਸੁਪਨੇ ਜਿਹੜੇ ਹੁੰਦੇ ਆ ਆਮ ਤੌਰ 'ਤੇ ਕੋਈ ਇੱਦਾਂ ਦੀ ਚੀਜ਼ ਜੋ ਤੁਸੀਂ ਨਜ਼ਰਅੰਦਾਜ਼ ਕਰ ਰਹੇ ਹੋ ਉਹਦੇ ਵੱਲ ਤੁਹਾਡਾ ਧਿਆਨ ਲੈ ਜਾ ਸਕਦੇ ਆ। ਅੱਛਾ, ਹੁਣ ਇਹ ਜਿਹੜੀ ਸਿੰਬੋਲਿਕ ਰੈਪਰੈਜ਼ੈਂਟੇਸ਼ਨ ਦੀ ਕੰਸੈਪਟ ਹੈ ਕਿ ਕਿੱਦਾਂ ਜੋ ਸੁਪਨਾ ਜੋ ਸਾਨੂੰ ਲੱਗ ਰਿਹਾ ਹੁੰਦਾ ਕਿ ਸੁਪਨੇ ਦੇ ਅੰਦਰ ਹੋ ਰਿਹਾ, ਉਹ ਤਾਂ ਹੋ ਹੀ ਰਿਹਾ ਹੁੰਦਾ, ਠੀਕ ਹੈ, ਸੁਪਨੇ 'ਚ ਹੋ ਹੀ ਰਿਹਾ, ਲੇਕਿਨ ਉਹ ਸਾਡੀ ਜ਼ਿੰਦਗੀ 'ਚ ਕੋਈ ਹੋਰ ਚੀਜ਼ ਹੋ ਰਹੀ ਹੁੰਦੀ ਉਹਦੇ ਵੱਲ ਸੰਕੇਤ ਕਰ ਰਿਹਾ ਹੁੰਦਾ, ਉਹਦੇ ਵੱਲ ਸਾਡਾ ਧਿਆਨ ਲੈ ਜਾ ਰਿਹਾ ਹੁੰਦਾ। ਮੈਂ ਤੁਹਾਨੂੰ ਇਹਦੇ ਕੁਛ ਐਗਜ਼ਾਮਪਲਸ ਦੇਵਾਂਗਾ, ਠੀਕ ਹੈ। ਤਾਂ ਇੱਕ ਮੈਂ ਤੁਹਾਨੂੰ ਕਿਹਾ ਕਿ ਬੜਾ ਹੀ ਆਮ ਸੁਪਨਾ ਇਹ ਹੁੰਦਾ ਕਿ ਲੋਕ ਇਹ ਡ੍ਰੀਮ ਕਰਦੇ ਕਿ ਤੁਸੀਂ ਘਰੋਂ ਨਿਕਲ ਗਏ ਐਂਡ ਥੋੜ੍ਹੇ ਟਾਈਮ ਬਾਅਦ ਤੁਹਾਨੂੰ ਰੀਅਲਾਈਜ਼ ਹੋਇਆ ਵੀ ਤੁਹਾਡੇ ਕੱਪੜੇ ਨਹੀਂ ਪਾਏ ਹੋਏ ਜਾਂ ਘਰ ਵਾਲੇ ਕੱਪੜੇ ਪਾਏ ਹੋਏ ਆ, ਤੁਸੀਂ ਕਿਸੇ ਇਹੋ ਜਿਹੀ ਜਗ੍ਹਾ ਜਾ ਰਹੇ ਹੋ, ਫੰਕਸ਼ਨ ਵਗੈਰਾ। ਅਸਲ ਵਿੱਚ ਇਹ ਜਿਹੜਾ ਸੁਪਨਾ ਆਉਂਦਾ ਨਾ, to be naked in public, ਨੰਗੇ ਹੋਣਾ, ਇਹ ਕਿਤੇ ਨਾ ਕਿਤੇ ਸਾਡਾ ਡਰ ਹੁੰਦਾ ਐਕਸਪੋਜ਼ਡ ਹੋਣ ਦਾ, ਕਿ ਲੋਕ ਸਾਡੇ ਉਹ ਹਿੱਸਿਆਂ ਨੂੰ ਦੇਖ ਰਹੇ ਹੈ ਜੋ ਅਸੀਂ ਨਹੀਂ ਚਾਹੁੰਦੇ ਉਹ ਦੇਖਣ। ਹੁਣ ਤੁਸੀਂ ਕਹੋਗੇ ਵੀ ਇਹਦਾ ਕੀ ਮਤਲਬ ਹੈ? ਹੁੰਦਾ ਕੀ ਹੈ ਨਾ ਕਿ ਅਸੀਂ ਜ਼ਿੰਦਗੀ 'ਚ ਇੱਦਾਂ ਦੀ ਕਈ ਵਾਰੀ ਸਾਡੇ ਮਨ 'ਚ ਖਿਆਲ ਆ ਜਾਂਦਾ, ਕਈ ਵਾਰੀ ਅਸੀਂ ਇੱਦਾਂ ਦੀ ਕ ਚੀਜ਼ਾਂ ਕਰ ਬੈਠਦੇ ਹਾਂ ਜਿਹਨੂੰ ਲੈ ਕੇ ਅਸੀਂ ਬਾਅਦ 'ਚ ਸ਼ਰਮਿੰਦਾ ਹੁੰਦੇ ਹਾਂ।
ਚਾਹੇ ਉਹ ਕਿਸੇ ਨੂੰ ਮਾੜਾ ਬੋਲ ਦਿੱਤਾ ਗਿਆ ਹੋਵੇ, ਕਿਸੇ ਦਾ ਮਾੜਾ ਕਰ ਦਿੱਤਾ ਗਿਆ ਹੋਵੇ, ਕੁਝ ਵੀ ਹੋ ਸਕਦਾ, ਜਾਂ ਸਾਡੇ ਮਨ 'ਚ ਕੋਈ ਇੱਦਾਂ ਦਾ ਖਿਆਲ ਆਇਆ ਹੋਵੇ ਜਿਹਨੇ ਸਾਨੂੰ ਹੀ ਡਿਸਟਰਬ ਕਰਤਾ ਕਿ ਮੈਂ ਇੱਦਾਂ ਕਿਉਂ ਸੋਚਿਆ, ਆਹ ਫਲਾਨੇ ਇਨਸਾਨ ਬਾਰੇ ਮੈਂ ਇੱਦਾਂ ਕਿਉਂ ਸੋਚਿਆ। ਮੰਨ ਲਓ ਤੁਸੀਂ ਧਾਰਮਿਕ ਇਨਸਾਨ ਹੋ ਅਤੇ ਕਿਸੇ ਦੇਵੀ ਦੇਵਤੇ ਨੂੰ ਲੈ ਕੇ ਤੁਹਾਡੇ ਮਨ 'ਚ ਅਚਾਨਕ ਬੁਰਾ ਖਿਆਲ ਆ ਗਿਆ ਤਾਂ ਤੁਸੀਂ ਸੋਚਿਆ ਵੀ ਮੈਂ ਇੱਦਾਂ ਦਾ ਇਨਸਾਨ ਤਾਂ ਨਹੀਂ ਹਾਂ। ਤਾਂ ਜਦੋਂ ਸਾਡੇ ਅੰਦਰ ਕੋਈ ਇੱਦਾਂ ਦਾ ਹਿੱਸਾ ਅਸੀਂ ਮਹਿਸੂਸ ਕਰ ਰਹੇ ਹੁੰਦੇ ਹਾਂ ਜਿਹਦਾ ਸਾਨੂੰ ਡਰ ਹੁੰਦਾ ਕਿ ਕਿਤੇ ਲੋਕਾਂ ਨੂੰ ਨਾ ਪਤਾ ਲੱਗ ਜੇ ਕਿ ਇਹ ਵੀ ਮੈਂ ਹਾਂ, ਮੇਰੇ ਅੰਦਰ ਇਹ ਵੀ ਹੈ। ਹਰ ਇਨਸਾਨ ਦੇ ਅੰਦਰ ਇੱਦਾਂ ਦੇ ਹਿੱਸੇ ਹੁੰਦੇ ਆ। ਹਾਂ, ਉਹ ਚੰਗਾ ਇਨਸਾਨ ਹੈ ਕਿ ਨਹੀਂ ਹੈ, ਉਹ ਤਾਂ ਇਸ 'ਤੇ ਡਿਪੈਂਡ ਕਰਦਾ ਵੀ ਆਪਾਂ ਉਹਨਾਂ ਇੰਪਲਸਿਸ 'ਤੇ ਐਕਟ ਕਰਦੇ ਹਾਂ ਕਿ ਨਹੀਂ। ਮਾੜੇ ਖਿਆਲ ਆਉਣ ਨਾਲ ਕੋਈ ਮਾੜਾ ਨਹੀਂ ਹੁੰਦਾ, ਜੇ ਉਹ ਖਿਆਲਾਂ ਨੂੰ ਕਰਮਾਂ 'ਚ ਬਦਲਿਆ ਜਾਵੇ ਤਾਂ ਅਸੀਂ ਮਾੜਾ ਹੁੰਦੇ ਹਾਂ। ਪਰ ਸਾਨੂੰ ਡਰ ਹੁੰਦਾ ਵੀ ਲੋਕਾਂ ਨੂੰ ਇਹ ਗੱਲ ਪਤਾ ਨਾ ਲੱਗ ਜੇ। ਇਹੀ ਸਾਡਾ ਡਰ ਜਿਹੜਾ ਉਹ ਸੁਪਨੇ 'ਚ ਆਉਂਦਾ, ਜਿੱਥੇ ਸਾਡੇ ਖਿਆਲ ਤਾਂ ਲੋਕਾਂ ਨੂੰ ਨਹੀਂ ਦਿਖ ਰਹੇ ਹੁੰਦੇ, ਪਰ ਅਸੀਂ ਉਹਨਾਂ ਨੂੰ ਨਿਰਵਸਤਰ ਦਿਖ ਰਹੇ ਹੁੰਦੇ ਹਾਂ, ਕਿਉਂਕਿ ਬਿਲਕੁਲ ਜਿੱਦਾਂ ਅਸੀਂ ਪਰਸਨੈਲਿਟੀ ਦੇ ਮਾੜੇ ਹਿੱਸੇ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਦਿਖਣ, ਇਸੇ ਤਰ੍ਹਾਂ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਨੰਗਾ ਸਰੀਰ ਲੋਕਾਂ ਨੂੰ ਦਿਖੇ। ਠੀਕ, ਤਾਂ ਨੇਕਡ ਇਨ ਪਬਲਿਕ ਐਕਚੁਅਲੀ ਸਾਡੇ ਹੀ ਪਰਸਨੈਲਿਟੀ ਦੇ ਕੁਝ ਹਿੱਸਿਆਂ ਨੂੰ ਲੈ ਕੇ ਇੱਕ ਡਰ ਦਾ ਪ੍ਰਤੀਕ ਦੇ ਤੌਰ 'ਤੇ ਆਇਆ ਸੁਪਨਾ ਹੁੰਦਾ, ਠੀਕ ਹੈ, ਜੋ ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਦਿਖਣ। ਅਤੇ ਅਕਸਰ ਜੇ ਤੁਸੀਂ ਉਸ ਕਨਫਲਿਕਟ ਨੂੰ ਰਿਜ਼ੋਲਵ ਕਰ ਲੈਂਦੇ ਹੋ ਨਾ, ਤੁਸੀਂ ਆਪਣੇ ਅੰਦਰ ਜਾਂ ਤਾਂ ਉਹਨੂੰ ਐਕਸੈਪਟ ਕਰ ਲੈਂਦੇ ਹੋ ਕਿ ਹਾਂ ਮੇਰੇ ਮਨ 'ਚ ਇੱਦਾਂ ਦੇ ਖਿਆਲ ਆਉਣਗੇ, ਹਰ ਇੱਕ ਦੇ ਆਉਂਦੇ ਹੋਣੇ, ਜਾਂ ਮੈਂ ਪਾਸਟ ਵਿੱਚ ਆਹ ਇਨਸਾਨ ਨਾਲ ਮਾੜਾ ਕਰਤਾ, ਠੀਕ ਹੈ, ਪਰ ਮੈਂ ਹੁਣ ਇੱਕ ਸੁਧਰ ਗਿਆ ਇਨਸਾਨ ਹਾਂ, ਹੁਣ ਮੈਂ ਉਹ ਇਨਸਾਨ ਨਹੀਂ ਜਿਹਨੇ ਮਾੜਾ ਕੀਤਾ, ਤੁਸੀਂ ਖੁਦ ਨੂੰ ਮਾਫ ਕਰਤਾ ਜੇ, ਫਿਰ ਤੁਸੀਂ ਦੇਖੋਗੇ ਕਿ ਇਹ ਸੁਪਨਾ ਤੁਹਾਨੂੰ ਆਉਣਾ ਬੰਦ ਹੋ ਜਾਊਗਾ। ਮੈਂ ਦੋ ਚਾਰ ਐਗਜ਼ਾਮਪਲ ਹੋਰ ਦੇਊਂਗਾ ਤੁਹਾਨੂੰ। ਇੱਕ ਸੁਪਨਾ ਇਹ ਹੁੰਦਾ ਹੈਗਾ ਕਿ ਜੀ ਮੈਂ ਆਪਦਾ ਰਸਤਾ ਭਟਕ ਗਿਆ, ਮੈਂ ਘਰ ਨਹੀਂ ਆ ਪਾ ਰਿਹਾ, ਜਾਂ ਮੈਂ ਕਿਸੇ ਨਵੀਂ ਜਗ੍ਹਾ 'ਤੇ ਜਿਹੜੀ ਮੰਜ਼ਿਲ 'ਤੇ ਮੈਂ ਜਾਣਾ ਚਾਹ ਰਿਹਾ ਉਹ ਆਉਣ 'ਚ ਨਹੀਂ ਆ ਰਹੀ। ਅਕਸਰ ਇਹ ਸੁਪਨੇ ਬੜੇ ਲੰਬੇ ਹੁੰਦੇ ਆ, ਕੁਛ ਨਾ ਕੁਛ ਹੋਈ ਜਾ ਰਿਹਾ ਹੋਈ ਜਾ ਰਿਹਾ, ਬਟ ਤੁਸੀਂ ਉੱਥੇ ਪਹੁੰਚ ਨਹੀਂ ਰਹੇ ਜਿੱਥੇ ਤੁਸੀਂ ਪਹੁੰਚਣਾ ਚਾਹੁੰਦੇ ਹੋ। ਇਹ ਅਸਲ 'ਚ ਮੈਂ ਮਹਿਸੂਸ ਕੀਤਾ ਵੀ ਇਹ ਸੁਪਨੇ ਸਾਨੂੰ ਉਦੋਂ ਆਉਂਦੇ ਜਦੋਂ ਸਾਡੀ ਜ਼ਿੰਦਗੀ 'ਚ ਸਟੇਬਿਲਿਟੀ ਅਤੇ ਸਿਕਿਉਰਿਟੀ ਦੀ ਕਮੀ ਹੁੰਦੀ ਆ। ਹੁੰਦਾ ਕੀ ਹੈ ਨਾ, ਅਸੀਂ ਜ਼ਿੰਦਗੀ ਨੂੰ ਨਾ ਇੱਦਾਂ ਸਮਝਦੇ ਹਾਂ ਕਿ ਇੱਕ ਲੀਨੀਅਰ ਪ੍ਰੋਗਰੈਸ਼ਨ ਹੈ। ਲੀਨੀਅਰ ਪ੍ਰੋਗਰੈਸ਼ਨ ਮਤਲਬ ਮੈਂ ਅਭਾਵ ਤੋਂ ਸ਼ੁਰੂ ਕੀਤਾ, ਕਮੀ ਤੋਂ ਸ਼ੁਰੂ ਕੀਤਾ, ਪਰ ਫਿਰ ਮੈਂ ਉਹ ਕਮੀ ਨੂੰ ਭਰਨਾ ਸ਼ੁਰੂ ਕਰਤਾ, ਮੈਂ ਹੌਲੀ ਹੌਲੀ ਮੰਨ ਲਓ ਫਾਈਨੈਂਸ਼ੀਅਲੀ ਬੈਟਰ ਹੁੰਦਾ ਗਿਆ ਐਂਡ ਇਹ ਬਸ ਉੱਪਰ ਵੱਲ ਜਾਂਦੀ ਰਹੂਗੀ। ਪਰ ਜ਼ਿੰਦਗੀ ਦਾ ਗ੍ਰਾਫ ਸਾਨੂੰ ਵੀ ਪਤਾ ਹੈ ਕਿ ਜ਼ਿੰਦਗੀ ਦਾ ਗ੍ਰਾਫ ਆਹਾ ਨਹੀਂ ਹੈਗਾ, ਠੀਕ ਹੈ, ਇਹ ਜ਼ਿੰਦਗੀ ਦਾ ਗ੍ਰਾਫ ਨਹੀਂ ਹੈਗਾ, ਜ਼ਿੰਦਗੀ ਦਾ ਗ੍ਰਾਫ ਇਹ ਹੈ। ਸਮਝ ਰਹੇ ਹੋ ਕਿ ਚੰਗਾ ਸਮਾਂ ਆ ਗਿਆ, ਮਾੜਾ ਸਮਾਂ ਆ ਗਿਆ, ਯਾਨੀ ਕਿ ਇੱਕ ਤਰੀਕੇ ਨਾਲ ਅਸੀਂ ਜ਼ਿੰਦਗੀ ਦੇ ਤੁ- ਟੁਕੜੇ ਜਿਹੜੇ ਆ ਉਹ ਤਰਤੀਬ ਵਿੱਚ ਟਿਕਾਉਂਦੇ ਹਾਂ, ਫਿਰ ਹਨੇਰੀ ਆਉਂਦੀ ਹੈ ਅਤੇ ਉਹਦੇ 'ਚ ਕੁਛ ਟੁਕੜੇ ਉੱਡ ਜਾਂਦੇ ਅਤੇ ਫਿਰ ਅਸੀਂ ਤਰਤੀਬ 'ਚ ਟਿਕਾਉਂਦੇ ਹਾਂ। ਤਾਂ ਇਨਸਟੇਬਿਲਿਟੀ ਜਾਂ ਇਨਸਿਕਿਉਰਿਟੀ ਕਿਸੇ ਵੀ ਚੀਜ਼ ਨੂੰ ਲੈ ਕੇ ਕਿ ਮੈਂ ਫਾਈਨੈਂਸ਼ੀਅਲੀ ਸਿਕਿਉਰ ਹਾਂ ਕਿ ਨਹੀਂ ਹਾਂ, ਮੇਰੀ ਸਿਹਤ ਠੀਕ ਹੈ ਕਿ ਨਹੀਂ ਹੈ, ਮੈਂ ਮੇਰੇ ਬੱਚੇ ਜਿਹੜੇ ਆ ਉਹਨਾਂ ਦਾ ਕੁਛ ਬਣ ਰਿਹਾ ਕਿ ਨਹੀਂ ਬਣ ਰਿਹਾ, ਇਹ ਜ਼ਿੰਦਗੀ 'ਚ ਆਉਂਦੇ ਰਹਿੰਦੇ ਆ। ਜਦੋਂ ਵੀ ਤੁਹਾਡੀ ਜ਼ਿੰਦਗੀ 'ਚ ਸਟੇਬਿਲਿਟੀ ਜਾਂ ਸਿਕਿਉਰਿਟੀ ਦੀ ਕਮੀ ਤੁਸੀਂ ਮਹਿਸੂਸ ਕਰੋਗੇ, ਤੁਸੀਂ ਇਹ ਦੇਖੋਗੇ ਸੁਪਨਾ ਤੁਹਾਨੂੰ ਜ਼ਿਆਦਾ ਆ ਰਿਹਾ ਜਿਹਦੇ ਅੰਦਰ ਤੁਸੀਂ ਗਵਾਚੇ ਹੋਏ ਹੋ, ਤੁਸੀਂ ਮੰਜ਼ਿਲ 'ਤੇ ਪਹੁੰਚ ਨਹੀਂ ਪਾ ਰਹੇ।
ਅਸਲੀਅਤ ਤਾਂ ਇਹ ਦੇਖੋ ਕਿ ਅਸੀਂ ਇਸੇ ਗੱਲ ਨੂੰ ਸਮਝ ਲਈਏ ਕਿ ਜ਼ਿੰਦਗੀ ਦੀ ਕੋਈ ਮੰਜ਼ਿਲ ਹੈ ਹੀ ਨਹੀਂ ਜਾਂ ਸਥਿਰ ਮੰਜ਼ਿਲ ਨਹੀਂ ਹੈ। ਜਿਹਨੂੰ ਤੁਸੀਂ ਮੰਜ਼ਿਲ ਕਹਿ ਰਹੇ ਹੋ, ਜੇ ਤੁਸੀਂ ਉੱਥੇ ਪਹੁੰਚ ਗਏ ਤਾਂ ਇਸ ਚੀਜ਼ ਦੀ ਕੋਈ ਗਾਰੰਟੀ ਨਹੀਂ ਹੈ ਵੀ ਤੁਸੀਂ ਉੱਥੇ ਰਹਿ ਲਓਗੇ। ਹੋ ਸਕਦਾ ਤੁਸੀਂ ਵਾਪਸ ਡਿੱਗ ਪਓ। ਐਂਡ ਜਿਹੜੀ ਚੀਜ਼ ਨੂੰ ਤੁਸੀਂ ਮੰਜ਼ਿਲ ਕਹਿ ਰਹੇ ਹੋ ਤਾਂ ਇੱਕ ਪਹਾੜ ਹੈ। ਜਦੋਂ ਤੁਸੀਂ ਉਸ ਪਹਾੜ ਦੇ ਉੱਪਰ ਪਹੁੰਚੇ, ਗਾਹਾਂ ਤੁਹਾਨੂੰ ਹੋਰ ਪਹਾੜ ਦਿਖ ਜਾਣੇ, ਫਿਰ ਤੁਸੀਂ ਉਹਨਾਂ ਵੱਲ ਵੱਧ ਜਾਓਗੇ। ਤਾਂ ਅਸਲੀਅਤ ਤਾਂ ਇਹ ਹੈ ਕਿ ਜ਼ਿੰਦਗੀ ਕਦੇ ਸਟੇਬਲ ਤੇ ਸਿਕਿਉਰ ਹੁੰਦੀ ਨਹੀਂ, ਪਰ ਸਾਡੀ ਜਿਹੜੀ ਉਮੀਦ ਹੁੰਦੀ ਹੈ ਕਿ ਜ਼ਿੰਦਗੀ ਸਟੇਬਲ ਤੇ ਸਿਕਿਉਰ ਹੋਵੇ, ਉਹਦੇ ਅਨੁਸਾਰ ਜਦੋਂ ਜ਼ਿੰਦਗੀ ਨਹੀਂ ਚੱਲਦੀ ਤਾਂ ਅਸੀਂ ਸਟੇਬਿਲਿਟੀ, ਸਿਕਿਉਰਿਟੀ ਨੂੰ ਲੈ ਕੇ ਜੋ ਡਰ ਫੀਲ ਕਰਦੇ ਹਾਂ, ਉਹ ਅਕਸਰ ਇਹ ਸੁਪਨਿਆਂ ਦੇ ਰੂਪ 'ਚ ਆਉਂਦਾ, ਜਿਹਦੇ 'ਚ ਅਸੀਂ ਕਿਸੇ ਮੰਜ਼ਿਲ 'ਤੇ ਨਹੀਂ ਪਹੁੰਚ ਪਾ ਰਹੇ, ਅਸੀਂ ਭਟਕ ਰਹੇ ਹਾਂ। ਠੀਕ। ਅੱਛਾ, ਲਾਸਟ ਜੋ ਮੈਂ ਤੁਹਾਨੂੰ ਐਗਜ਼ਾਮਪਲ ਦੇਵਾਂਗਾ ਤੇ ਮੇਰੇ ਲਈ ਇਹ ਐਗਜ਼ਾਮਪਲ ਸਭ ਤੋਂ ਇੰਟਰਸਟਿੰਗ ਐਗਜ਼ਾਮਪਲ ਹੈ। ਤਾਂ ਹੋਇਆ ਕਿ ਦੋ ਹਜ਼ਾਰ ਸਤਾਰਾਂ 'ਚ ਮੇਰੀ ਮੈਰਿਜ ਹੋਈ, ਤਾਂ ਮੇਰੇ ਵਾਈਫ ਜਿਹੜੇ ਸੀਗੇ ਉਹਨਾਂ ਨੂੰ ਉਸੇ ਮੈਰਿਜ ਤੋਂ ਬਾਅਦ ਸੁਪਨਾ ਇਹ ਆਉਣ ਲੱਗ ਗਿਆ ਕਿ ਉਹ ਬਸ ਐਗਜ਼ਾਮ ਹਾਲ 'ਚ ਬੈਠੇ ਆ ਤੇ ਜਾਂ ਕਦੇ ਉਹਨਾਂ ਕੋਲੇ ਪੈਨਸਲ ਨਹੀਂ ਹੈ, ਜਾਂ ਕਦੇ ਟਾਈਮ ਪੂਰਾ ਹੋਣ ਵਾਲਾ ਉਹਨਾਂ ਨੇ ਕੁਛ ਲਿਖਿਆ ਨਹੀਂ ਹੈ, ਜਾਂ ਐਗਜ਼ਾਮ ਬੜਾ ਮੁਸ਼ਕਿਲ ਆ ਗਿਆ, ਸਵਾਲ ਦਾ ਜਵਾਬ ਪਤਾ ਹੀ ਨਹੀਂ ਹੈ। ਅਤੇ ਮੈਨੂੰ ਤਾਂ ਖੈਰ ਆਪਣੇ ਸੁਪਨੇ ਨਾ ਥੋੜ੍ਹੇ ਘੱਟ ਯਾਦ ਰਹਿੰਦੇ, ਕਦੇ ਕਦੇ ਯਾਦ ਰਹਿੰਦੇ, ਉਹਨਾਂ ਨੂੰ ਰੋਜ਼ ਯਾਦ ਹੀ ਹੁੰਦੇ। ਅਤੇ ਉਹਨਾਂ ਨੇ ਮੈਨੂੰ ਰੋਜ਼ ਦੱਸਣਾ ਕਿ ਅੱਜ ਮੈਨੂੰ ਇਹ ਸੁਪਨਾ ਆਇਆ, ਜੇ ਆਇਆ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਵਿਆਹ ਤੋਂ ਪਹਿਲਾਂ ਵੀ ਇਹ ਸੁਪਨੇ ਆਉਂਦੇ ਸੀ? ਤਾਂ ਉਹ ਕਹਿੰਦੇ ਨਹੀਂ, ਮੈਨੂੰ ਵਿਆਹ ਤੋਂ ਬਾਅਦ ਆਉਣੇ ਸ਼ੁਰੂ ਹੋਏ ਆ। ਅਤੇ ਮੇਰੇ ਵਾਈਫ ਨੂੰ ਇਹ ਲੱਗਿਆ ਵੀ ਇਹ ਸੁਪਨੇ ਸ਼ਾਇਦ ਤਾਂ ਆ ਰਹੇ ਕਿਉਂਕਿ ਮੈਂ ਬਾਈ ਪ੍ਰੋਫੈਸ਼ਨ ਟੀਚਰ ਹਾਂ। ਪਰ to be very honest, institute ਦਾ ਕੰਮ ਇੰਸਟੀਟਿਊਟ ਸੀਗਾ, ਘਰੇ ਤਾਂ ਅਸੀਂ ਕਦੇ ਉਹਦੀ ਗੱਲ ਕੀਤੀ ਨਹੀਂ ਸੀ। ਤਾਂ ਮੇਰੇ ਇਹ ਜਿਹੜਾ ਸੋਚ ਸੀਗੀ ਇਹ ਨਹੀਂ ਜਚੀ ਕਿ ਇਹ ਸੁਪਨੇ ਤਾਂ ਆ ਰਹੇ ਆ ਕਿਉਂਕਿ ਮੈਂ ਟੀਚਰ ਹਾਂ। ਅੱਛਾ, ਸੁਪਨੇ ਬੰਦ ਕਦੋਂ ਹੁੰਦੇ ਆ ਤੁਸੀਂ ਇਹ ਦੇਖੋ। ਅਸਲ ਵਿੱਚ ਮੈਂ ਤੁਹਾਨੂੰ ਇਹ ਸੁਪਨੇ ਦਾ ਅਰਥ ਦੱਸਦਾ। ਉਹਨਾਂ ਨੂੰ ਇਹ ਸੁਪਨੇ ਇਸ ਕਰਕੇ ਆ ਰਹੇ ਸੀਗੇ ਕਿਉਂਕਿ ਬਿਲਕੁਲ ਜਿੱਦਾਂ ਅਸੀਂ ਸਕੂਲ 'ਚ ਮਹਿਸੂਸ ਕਰਦੇ ਹਾਂ ਨਾ ਕਿ ਸਾਨੂੰ ਪਰਖਿਆ ਜਾ ਰਿਹਾ, ਸਾਨੂੰ ਜੱਜ ਕਰਿਆ ਜਾ ਰਿਹਾ, ਉਸੇ ਤਰ੍ਹਾਂ ਇੱਕ ਨੂੰਹ ਜਿਹੜੀ ਹੁੰਦੀ ਹੈ ਜਦੋਂ ਆਉਂਦੀ ਹੈ ਤਾਂ ਉਹ ਆਪਣੇ ਜਿਹੜਾ ਸਹੁਰਾ ਘਰ ਹੈ ਉਹਦੇ 'ਚ ਇਹ ਮਹਿਸੂਸ ਕਰਦੀ ਹੈ ਵੀ ਉਹਨੂੰ ਪਰਖਿਆ ਜਾ ਰਿਹਾ, ਜੱਜ ਕੀਤਾ ਜਾ ਰਿਹਾ। ਹੁਣ ਸੁੱਖ ਨਾਲ ਸਾਡੇ ਜਿਹੜੇ ਪਰਿਵਾਰਕ ਮੈਂਬਰ ਹੈ ਸਾਰੇ ਹੀ ਬਹੁਤ ਵਧੀਆ। ਮਦਰ ਮੇਰੇ ਦੋ ਕੁ ਮਹੀਨੇ ਪਹਿਲਾਂ ਅਨਫੋਰਚੂਨੇਟਲੀ ਐਕਸਪਾਇਰ ਹੋ ਗਏ, ਤਾਂ ਉਹ ਵੀ ਬਹੁਤ ਵਧੀਆ, ਉਹਨਾਂ ਨੇ ਕਦੇ ਮੇਰੀ ਵਾਈਫ ਨੂੰ ਜੱਜ ਨਹੀਂ ਕੀਤਾ, ਮੈਂ ਨਹੀਂ ਕੀਤਾ, ਕਿਸੇ ਨੇ ਨਹੀਂ ਕੀਤਾ। ਪਰ ਇਹ ਇੱਕ ਸਮਾਜਿਕ ਕੰਸਟਰਕਟ ਬਣਿਆ ਹੋਇਆ, ਭਾਵੇਂ ਤੁਹਾਡੇ ਸਹੁਰੇ ਪਰਿਵਾਰ 'ਚ ਤੁਹਾਨੂੰ ਕੋਈ ਜੱਜ ਨਾ ਕਰੇ, ਪਰ ਤੁਹਾਡੇ ਅੰਦਰ ਇਹ ਇੱਛਾ ਹੁੰਦੀ ਹੈ ਵੀ ਤੁਸੀਂ ਖੁਦ ਨੂੰ ਸਿੱਧ ਕਰਨਾ ਵੀ ਤੁਹਾਨੂੰ ਖਾਣਾ ਵਧੀਆ ਬਣਾਉਣਾ ਆਉਂਦਾ ਹੈ, ਤੁਹਾਨੂੰ ਪਤਾ ਹੈ ਵੀ ਕਿੱਦਾਂ ਤੁਰਨਾ ਹੈ ਅਤੇ ਰਿਸ਼ਤੇ ਕਿੱਦਾਂ ਨਿਭਾਉਣੇ ਆ, ਅਤੇ ਹਰ ਚੀਜ਼ ਤੁਹਾਡੀ ਤੁਹਾਨੂੰ ਇਹ ਲੱਗਦਾ ਕਿ ਜੱਜ ਕੀਤੀ ਜਾ ਰਹੀ ਹੈ ਜੇ ਨਾ ਵੀ ਕੀਤੀ ਜਾਵੇ। ਤਾਂ ਮੇਰੀ ਵਾਈਫ ਨੂੰ ਇਹ ਸੁਪਨੇ ਤਾਂ ਆਉਂਦੇ ਸੀਗੇ, ਮੇਰਾ ਮੇਰੀ ਇਹ ਇੰਟਰਪ੍ਰੀਟੇਸ਼ਨ ਸੀਗੀ ਕਿਉਂਕਿ ਉਹ ਇੱਕ ਨਵੀਂ ਜਗ੍ਹਾ ਆਈ ਹੈ ਜਿੱਥੇ ਉਹਨੇ ਆਪਣਾ ਹਾਲੇ ਖੁਦ ਨੂੰ ਪ੍ਰੂਵ ਕਰਨਾ, ਠੀਕ ਹੈ।
ਐਂਡ ਜਿਵੇਂ ਜਿਵੇਂ ਮੇਰੀ ਵਾਈਫ ਪ੍ਰੂਵ ਕਰਦੀ ਗਈ, ਠੀਕ ਹੈ, ਹਰ ਪੱਖੋਂ ਜਦੋਂ ਪੂਰੀ ਆਉਂਦੀ ਗਈ, ਠੀਕ ਹੈ, ਅਤੇ ਮੇਰੇ ਮਦਰ ਨਾਲ ਉਹਨਾਂ ਦਾ ਰਿਸ਼ਤਾ ਸੁਧਰਦਾ ਗਿਆ। ਇੱਦਾਂ ਨਹੀਂ ਸੀ ਕਿ ਮਾੜਾ ਸੀ ਸ਼ੁਰੂ ਤੋਂ, ਬਟ ਓਬਵੀਅਸ ਜਿਹੀ ਗੱਲ ਹੈ ਕਿ ਦੋ ਅਲੱਗ ਇਨਸਾਨ ਹੈ, ਦੋ ਅਲੱਗ ਤਰ੍ਹਾਂ ਦੀ ਪਰਵਰਿਸ਼ ਹੈ, ਵਕਤ ਤਾਂ ਲੱਗਦਾ। ਤਾਂ ਜਿਵੇਂ ਹੌਲੀ ਹੌਲੀ ਦੋ ਤਿੰਨ ਸਾਲ 'ਚ ਮੇਰੇ ਮੇਰੇ ਮਦਰ ਨੇ ਅਤੇ ਮੇਰੀ ਵਾਈਫ ਨੇ ਇੱਕ ਦੂਜੇ ਨੂੰ ਸਮਝਣਾ ਸ਼ੁਰੂ ਕੀਤਾ ਅਤੇ ਮੇਰੀ ਵਾਈਫ ਨੂੰ ਸੁਪਨੇ ਆਉਣੇ ਬੰਦ ਹੋ ਗਏ। ਐਂਡ ਫਿਰ ਮੇਰੇ ਲਈ ਇੱਕ ਕਨਫਰਮੇਸ਼ਨ ਸੀਗੀ ਇਸ ਗੱਲ ਦੀ ਕਿ ਇਹ ਸੁਪਨਾ ਆ ਹੀ ਤਾਂ ਰਿਹਾ ਸੀਗਾ ਕਿਉਂਕਿ ਐਗਜ਼ਾਮ ਦਾ ਹਾਲ ਜਿਹੜਾ ਉਹ ਇੱਕ ਪ੍ਰਤੀਕ ਹੈਗਾ। ਐਗਜ਼ਾਮ ਦਾ ਹਾਲ ਅਤੇ ਇੱਕ ਨੂੰਹ ਦਾ ਸਹੁਰੇ ਘਰੇ ਜਾਣਾ, ਠੀਕ ਹੈ, ਉੱਥੋਂ ਦੇ ਮਾਹੌਲ 'ਚ ਰਹਿਣਾ, ਉਹ ਲਗਭਗ ਇੱਕੋ ਜਿਹੀਆਂ ਚੀਜ਼ਾਂ ਹੁੰਦੀਆਂ। ਦੋਨੇ ਜਗ੍ਹਾ ਤੁਹਾਨੂੰ ਪਰਖਿਆ ਜਾ ਰਿਹਾ, ਦੋਨੇ ਜਗ੍ਹਾ ਤੁਹਾਨੂੰ ਡਰ ਹੁੰਦਾ ਵੀ ਸ਼ਾਇਦ ਤੁਸੀਂ ਪੂਰੇ ਨਾ ਆ ਪਾਓ, ਠੀਕ ਹੈ। ਅਤੇ ਇਹ ਬੜੀ ਇੰਟਰਸਟਿੰਗ ਚੀਜ਼ ਸੀਗੀ। ਹਾਂ, ਤਾਂ ਆਪਾਂ ਕੀ ਅੱਜ ਸਿੱਖਿਆ ਹੈਗਾ ਸੁਪਨਿਆਂ ਬਾਰੇ? ਓਬਵੀਅਸਲੀ ਸੁਪਨੇ ਜਿਹੜੇ ਹੁੰਦੇ ਆ ਉਹ ਤੁਹਾਡੀ ਅਧੂਰੀਆਂ ਖੁਆਇਸ਼ਾਂ ਨੂੰ ਪੂਰਾ ਕਰਨ ਦਾ ਇੱਕ ਤਰੀਕਾ ਹੋ ਸਕਦੇ ਆ। ਸੁਪਨੇ ਉਹ ਚੀਜ਼ ਦਾ ਇਹ ਵੀ ਹੋ ਸਕਦਾ ਕਿ ਤੁਸੀਂ ਕਿਸੇ ਚੀਜ਼ ਬਾਰੇ ਸੋਚ ਹੀ ਜ਼ਿਆਦਾ ਰਹੇ ਹੋ ਤਾਂ ਆ ਗਿਆ, ਜਾਂ ਤੁਹਾਡੀ ਜ਼ਿੰਦਗੀ 'ਚ ਹੋ ਹੀ ਜ਼ਿਆਦਾ ਰਿਹਾ ਤਾਂ ਆ ਗਿਆ। ਪਰ ਜੋ ਚੀਜ਼ ਅਸੀਂ ਸਿੱਖੀ ਹੈ ਕਿ ਸੁਪਨੇ ਕਈ ਵਾਰੀ ਸਾਨੂੰ ਸਾਡੀ ਹੀ ਜ਼ਿੰਦਗੀ ਦੀ ਕਿਸੇ ਪ੍ਰੋਬਲਮ ਵੱਲ ਪੁਆਇੰਟ ਕਰ ਰਹੇ ਹੁੰਦੇ ਆ ਜਿਹਨੂੰ ਅਸੀਂ ਅਕਸਰ ਨਜ਼ਰਅੰਦਾਜ਼ ਕਰ ਰਹੇ ਹੁੰਦੇ ਹਾਂ। ਖਾਸ ਕਰਕੇ ਜਦੋਂ ਇੱਦਾਂ ਦੇ ਸੁਪਨੇ ਸਾਨੂੰ ਆਉਂਦੇ ਨੇ, ਮੈਂ ਤੁਹਾਨੂੰ ਇੱਕ ਹੋਰ ਟਿਪ ਦੇਵਾਂ ਜੇ। ਤੁਹਾਨੂੰ ਕਦੇ ਇੱਦਾਂ ਹੁੰਦਾ ਕਿ ਤੁਸੀਂ ਨਾ ਕੁਝ ਠੀਕ ਨਹੀਂ ਮਹਿਸੂਸ ਕਰ ਰਹੇ, ਤੁਹਾਨੂੰ ਲੱਗ ਰਿਹਾ ਵੀ ਕੁਝ ਗਲਤ ਹੋ ਰਿਹਾ, ਪਰ ਤੁਹਾਨੂੰ ਪਤਾ ਨਹੀਂ ਕਰ ਪਾ ਰਹੇ ਵੀ ਕੀ ਗਲਤ ਹੋ ਰਿਹਾ, ਠੀਕ ਹੈ। ਇਹਨੂੰ ਫਰੀ ਫਲੋਟਿੰਗ ਐਂਗਜ਼ਾਇਟੀ ਕਿਹਾ ਜਾਂਦਾ ਸਾਈਕੋਲੋਜੀ ਦੀ ਭਾਸ਼ਾ 'ਚ, ਅਤੇ ਸ਼ਾਇਦ ਇਹ ਟਰਮ ਹੁਣ ਨਹੀਂ ਯੂਜ਼ ਹੁੰਦੀ। ਜਦੋਂ ਮੈਂ ਸਾਈਕੋਲੋਜੀ ਕਰਦਾ ਸੀਗਾ ਉਦੋਂ ਮੈਂ ਕਾਫੀ ਸੁਣੀ ਸੀ, ਹੁਣ ਕਦੇ ਸੁਣਨ 'ਚ ਨਹੀਂ ਆਈ। ਫਰੀ ਫਲੋਟਿੰਗ ਐਂਗਜ਼ਾਇਟੀ ਹੁੰਦੀ ਹੈ ਵੀ ਜਦੋਂ ਸਾਨੂੰ ਘਬਰਾਹਟ ਤਾਂ ਹੋ ਰਹੀ ਹੁੰਦੀ ਹਲਕੀ ਹਲਕੀ, ਪਰ ਅਸੀਂ ਪਿਨ ਪੁਆਇੰਟ ਨਹੀਂ ਕਰ ਪਾ ਰਹੇ ਹੁੰਦੇ ਵੀ ਕਿਹੜੀ ਚੀਜ਼ ਤੋਂ ਹੋ ਰਹੀ ਹੈ। ਅਕਸਰ ਤੁਸ ਤੁਹਾਡੀ ਹੀ ਜ਼ਿੰਦਗੀ ਦਾ ਕੋਈ ਪਹਿਲੂ ਹੁੰਦਾ ਜਿਹਨੂੰ ਤੁਸੀਂ ਦੇਖ ਨਹੀਂ ਪਾ ਰਹੇ, ਪਰ ਬੈਕ ਆਫ the mind ਉਹ ਤੁਹਾਨੂੰ ਇਫੈਕਟ ਕਰ ਰਿਹਾ ਹੁੰਦਾ। ਇਨ ਇਸ ਦੌਰ ਦੇ ਅੰਦਰ ਜਾਂ ਤਾਂ ਉਹ ਤੁਹਾਡੇ ਦਿਮਾਗ 'ਚ ਆਈ ਜਾਊਗਾ ਕਿ ਯਾਰ ਮੈਨੂੰ ਆਹ ਚੀਜ਼ ਦੀ ਚਿੰਤਾ ਹੋ ਰਹੀ ਹੈ, ਪਤਾ ਲੱਗ ਜਾਂਦਾ ਕਈ ਵਾਰੀ ਥੋੜ੍ਹੇ ਟਾਈਮ ਬਾਅਦ। ਜੇ ਨਹੀਂ ਪਤਾ ਲੱਗਦਾ, ਤੁਸੀਂ ਆਪਣੇ ਸੁਪਨਿਆਂ ਵੱਲ ਧਿਆਨ ਦਿਓ। ਤੁਸੀਂ ਜੇ ਆਪਣੇ ਸੁਪਨਿਆਂ ਵੱਲ ਧਿਆਨ ਦਿਓਗੇ ਤਾਂ ਤੁਸੀਂ ਫਿਗਰ ਆਊਟ ਕਰ ਸਕਦੇ ਹੋ ਕਿ ਤੁਹਾਨੂੰ ਕਿਹੜੀ ਚੀਜ਼ ਨੂੰ ਲੈ ਕੇ ਚਿੰਤਾ ਹੋ ਰਹੀ ਹੈ। ਅਤੇ ਇਹਦੇ ਅੰਦਰ ਕੁਛ ਵੀ ਸੁਪਰਸਟੀਸ਼ੀਅਸ ਨਹੀਂ ਹੈਗਾ। ਇਹ ਨਹੀਂ ਕਿ ਮੈਨੂੰ ਆਹ ਸੁਪਨਾ ਆ ਗਿਆ ਅਤੇ ਹੁਣ ਜੀ ਮੇਰੇ ਨਾਲ ਤਾਂ ਇਹ ਘਟਨਾ ਹੋਣ ਵਾਲੀ ਹੈ, ਉਹ ਤਾਂ ਅੰਧ ਵਿਸ਼ਵਾਸ ਹੋ ਗਿਆ ਨਾ, ਇੱਦਾਂ ਤਾਂ ਕੁਛ ਵੀ ਨਹੀਂ ਹੋ ਸਕਦਾ ਹੁੰਦਾ, ਠੀਕ ਹੈ। ਔਰ ਜ਼ਾਹਿਰ ਜਿਹੀ ਗੱਲ ਹੈ, ਅਸੀਂ ਰੋਜ਼ ਜੇ ਸਾਨੂੰ ਰਾਤ ਨੂੰ ਪੰਜ ਸੁਪਨੇ ਆਉਂਦੇ ਆ ਤਾਂ ਕਦੇ ਇੱਕ ਸੁਪਨੇ 'ਚ ਉਹੀ ਚੀਜ਼ ਜ਼ਿੰਦਗੀ 'ਚ ਹੋ ਵੀ ਸਕਦੀ ਹੈ, ਪਰ ਉਹ ਇਸ ਗੱਲ ਦਾ ਪ੍ਰਮਾਣ ਨਹੀਂ ਹੈਗੀ ਕਿ ਸੁਪਨਾ ਆਇਆ ਤਾਂ ਉਹ ਚੀਜ਼ ਹੋਈ। ਰੈਦਰ ਸੁਪਨਿਆਂ ਦਾ ਜੋ ਕੰਟੈਂਟ ਹੈ ਉਹ ਤੁਹਾਨੂੰ ਪੁਆਇੰਟ ਆਊਟ ਕਰ ਸਕਦਾ ਕਿ ਅਸਲ ਜ਼ਿੰਦਗੀ 'ਚ ਤੁਸੀਂ ਕਿਹੜੀ ਚੀਜ਼ ਨਹੀਂ ਦੇਖ ਪਾ ਰਹੇ ਹੋ। ਖੈਰ, ਆਪਣੀ ਵੀਡੀਓ ਦਾ ਅੱਜ ਦਾ ਅੰਤ ਹੈ ਇਹ। ਤਾਂ ਮੈਂ ਉਮੀਦ ਕਰਦਾ ਤੁਹਾਨੂੰ ਇਹ ਟੌਪਿਕ ਵਧੀਆ ਲੱਗਿਆ ਹੋਣਾ। ਇਸ ਟੌਪਿਕ ਨੂੰ ਲੈ ਕੇ ਜੇ ਤੁਹਾਡੇ ਕੋਈ ਹੋਰ ਸਵਾਲ ਹੈ ਤਾਂ ਤੁਸੀਂ ਕਮੈਂਟ 'ਚ ਲਿਖ ਸਕਦੇ ਹੋ। ਐਂਡ ਜੇ ਤੁਸੀਂ ਕਿਸੇ ਹੋਰ ਵਿਸ਼ੇ 'ਤੇ ਚਾਹੁੰਦੇ ਹੋ ਮੈਂ ਵੀਡੀਓ ਬਣਾਵਾਂ ਤਾਂ ਮੈਂ ਉਹ ਵੀ ਕਰ ਸਕਦਾ। ਲਾਸਟਲੀ ਮੈਂ ਨੋਟਿਸ ਕੀਤਾ, ਮੈਂ ਉਹ ਗੂਗਲ ਦਾ ਡੈਸ਼ਬੋਰਡ ਖੋਲ੍ਹ ਕੇ ਦੇਖ ਰਿਹਾ ਸੀਗਾ ਕਿ ਸੱਠ ਪਰਸੈਂਟ ਲਗਭਗ ਜੋ ਮੇਰੀ ਵੀਡੀਓਜ਼ ਦੇਖਦੇ ਆ ਉਹ ਸਬਸਕ੍ਰਾਈਬਰ ਨਹੀਂ ਹੈਗੇ, ਤਾਂ ਸਬਸਕ੍ਰਾਈਬ ਬਟਨ 'ਤੇ ਕਿਰਪਾ ਕਰਕੇ ਕਲਿੱਕ ਕਰ ਦਿਓ, ਠੀਕ ਹੈ ਜੀ। ਉਹਦੇ ਨਾਲ ਜਦੋਂ ਵੀ ਮੈਂ ਵੀਡੀਓ ਪੋਸਟ ਕਰੂੰਗਾ ਤੁਹਾਨੂੰ ਜ਼ਰੂਰ ਦਿਖੂਗੀ।